ਜਿਹੜੀ ਮਰਜ਼ੀ ਹੋਵੇ।
ਸਾਹਿਬ ਚੱਲੇਗੇ। ਮਾਨਯੋਗ ਕਮਿਸ਼ਨਰ ਸਾਹਿਬ, ਮੇਅਰ ਸਾਹਿਬ, ਜਿਵੇਂ ਕਿ ਸਰਕਾਰ ਦਾ ਪ੍ਰੈਰੋਗੇਟਿਵ ਹੈ ਕਿ ਸਕੂਲਾਂ ਦੀ ਸਿੱਖਿਆ ਨੂੰ ਲੈ ਕੇ ਕਿ ਆਪਾਂ ਸਕੂਲਾਂ ਦਾ ਜਿਹੜਾ ਸਰਕਾਰੀ ਸਕੂਲਾਂ ਦਾ ਮਿਆਰ ਤੇ ਪੱਧਰ ਹੈ, ਇਹ ਆਪਾਂ ਉੱਚਾ ਰੱਖਣਾ। ਸਾਡੇ ਵਾਰਡ ਦੇ ਵਿੱਚ ਬਹੁਤ ਪੁਰਾਣਾ ਤੇ ਮਸ਼ਹੂਰ ਸਕੂਲ ਹੈ ਸਨੌਰੀ ਗੇਟ, ਜਿੱਥੇ ਤੁਸੀਂ ਵੀ ਮੇਅਰ ਸਾਹਿਬ ਅਕਸਰ ਗਏ ਹੋ। ਮੇਰੀ ਇੱਕ ਪ੍ਰਪੋਜ਼ਲ ਤੁਹਾਡੇ ਅੱਗੇ ਬੇਨਤੀ ਹੈ ਕਿ ਜਿੱਥੇ ਸਨੌਰੀ ਗੇਟ ਦਾ ਮੇਨ ਗੇਟ ਹੈ ਮੇਅਰ ਸਾਹਿਬ, ਉਹਦੇ ਨਾਲ ਸੇਵਾ ਕੇਂਦਰ ਹੈ। ਸੇਵਾ ਕੇਂਦਰ ਦੇ ਬਿਲਕੁਲ ਸਾਹਮਣੇ ਇੱਕ ਛੋਟਾ ਜਿਹਾ ਸਕੂਲ ਹੈ। ਮੈਂ ਦੋ ਕਰਵਾਉਣਾ ਚਾਹੁੰਦਾ ਜੀ, ਮੇਰੀ ਬੇਨਤੀ ਹੈ ਤੁਹਾਨੂੰ 5 ਮਿੰਟ ਹੋਰ ਦਿਓ, ਮੇਰਾ ਇੰਪੋਰਟੈਂਟ ਇਸ਼ੂ ਹੈ। ਡੀਸੀ ਸਾਹਿਬ ਦੀ ਖਾਸ ਦੋ ਵਾਰ ਯਾਤਰਾ ਹੋ ਚੁੱਕੀ ਹੈ ਜੀ, ਮੈਂ ਗਿਆ ਤੇ ਮੈਂ
ਸਾਨੀ ਸਾਹਿਬ, ਜੇ ਹਾਊਸਿੰਗ ਦਾ ਮਸਲਾ ਵੀ ਹੱਲ ਹੋ ਜੂਗੀ, ਕਾਰਪੋਰੇਸ਼ਨ ਨੂੰ ਉਹਦੀ ਜ਼ਮੀਨ ਵਾਪਸ ਮਿਲ ਜੂਗੀ, ਉੱਥੇ ਆਪਾਂ ਕੁਝ ਪਲੈਨਿੰਗ ਕਰ ਸਕਦੇ।
ਰਾਈਟ ਸਰ, ਅਸੀਂ ਐਗਰੀ ਹਾਂ।
ਕੌਣ ਦੇਣਗੇ?
ਰਾਈਟ ਸਰ।
ਮੇਅਰ ਸਾਹਿਬ, ਮੈਂ ਮੇਅਰ ਸਾਹਿਬ ਇਸ ਪ੍ਰਪੋਜ਼ਲ ਨੂੰ ਸਾਡੇ ਤੋਂ ਵੈਲੀ ਹਾਊਸ 'ਚ ਵੀ ਮੈਂ ਲੜਾਈ ਲੜਦਾ ਰਿਹਾ ਤੇ
27 ਦੇ ਨੇੜੇ ਆ ਕੇ ਪ੍ਰੋਜੈਕਟ ਫੇਲ ਹੋ ਜਾਂਦਾ ਤਾਂ ਆਮ ਆਦਮੀ ਪਾਰਟੀ ਸਰਕਾਰ ਨੂੰ ਇਹਦਾ ਬਹੁਤ ਜ਼ਿਆਦਾ ਵੱਡਾ ਲੋਸ ਹੋਏਗਾ। ਕਿਉਂਕਿ ਆਮ ਜਨਰਲ ਸਿਸਟਮ ਕੋਲੈਪਸ ਕਰ ਗਿਆ ਤਾਂ ਸਾਡੀ ਪਾਰਟੀ ਨੂੰ ਤਾਂ ਬਹੁਤ।
ਵਿੱਚ ਲੈ ਕੇ ਫੇਰ ਇਹ ਪਾਸ ਕਰਿਆ ਜਾਵੇ। ਇਹ ਮੇਰੇ ਵੱਲੋਂ ਵੀ ਇਹੀ ਬੇਨਤੀ ਹੈ।
ਮੈਂ ਵੀ ਇਹੀ ਕਹਿਣਾ ਚਾਹੁੰਦੀ ਸਰ, ਜਿਹੜਾ ਮੇਅਰ ਸਾਹਿਬ।
ਚੱਲਦਾ ਰਿਹਾ ਕਿ ਕੋਈ ਨਾ ਕੋਈ ਕੰਸਟਰਕਸ਼ਨ ਹੁੰਦੀ ਰਹੀ, ਕੁਝ ਹੁੰਦੀ ਰਹੀ। ਇਹਦੇ ਵਿੱਚ ਸਾਡਾ ਸਿਰਫ ਪਹਿਲਾਂ ਕਦੋਂ ਹੋਇਆ, I don't know ਕਦੋਂ ਇਹਨਾਂ ਨੇ ਜਿਹੜਾ ਅੱਛਾ, ਮੈਂ ਥੋੜਾ ਜਿਹਾ ਕਿਉਂਕਿ ਕਿ ਗਾਰਬੇਜ ਦਾ ਆਪਾਂ ਕੀ ਕਰ ਰਹੇ ਹਾਂ। ਸ਼ਹਿਰ ਦੀ ਬਹੁਤ ਵੱਡੀ ਸਮੱਸਿਆ ਹੈ ਕੂੜਾ। ਪਿਛਲੇ 3-4 ਮਹੀਨੇ ਇਸ ਤੇ ਕੰਮ ਕਰ ਰਹੇ। ਉਹ ਸਾਰੇ ਸ਼ਹਿਰ ਕੀ ਕਰਦੇ ਆ, ਉਹਨਾਂ ਦੇ ਕੋਲ ਗੱਡੀਆਂ ਨੇ, ਚਾਹੇ ਉਹ ਇਲੈਕਟ੍ਰਿਕ ਹੋਣ, ਚਾਹੇ ਕਿਸੇ ਵੀ ਤਰੀਕੇ ਦੀ ਹੋਣ, ਮੈਂਡੇਟ ਕਰਦਾ ਕਿ 10% ਫਿਊਲ ਘੱਟੋ ਘੱਟ ਸੁੱਕੇ ਕੂੜੇ ਤੋਂ ਲੈਣਾ। ਆਪਣਾ ਦਿੱਕਤ ਕੀ ਹੈ, ਆਪਣੇ ਨਾ ਤਾਂ ਕਲੈਕਸ਼ਨ ਸਿਸਟਮ ਚੱਲਦੀ ਰਹਿੰਦੀ ਹੈ।
ਸਰ, ਇਹ ਜਿਹੜੀ ਟੈਕਨੀਕਲ ਲੈਂਗੁਏਜ ਲਿਖੀ ਗਈ ਹੈ ਜੀ, ਇਹਦੇ ਬਾਰੇ ਸਾਨੂੰ ਜਾਣਕਾਰੀ ਨਹੀਂ, ਕਿਉਂਕਿ ਇਸ ਕੋਲੇ ਵਾਲੇ ਟੋਬੇ ਦੀ ਜਾਣਕਾਰੀ ਦਿੱਤੀ ਗਈ ਹੈ, ਜੋ ਮੈਟਰ 2017 ਤੋਂ ਸਬ ਜੁਡਿਸ ਹੈ, ਜਦੋਂ ਖਹਿਰਾ ਸਾਹਿਬ।
ਨਗਰ ਨਿਗਮ ਚ ਕੌਂਸਲਰਾਂ ਦੀ ਮੀਟਿੰਗ ਸੀਗੀ, ਕੀ ਫੈਸਲਾ ਹੋਇਆ ਜੀ?
ਅੱਜ ਸਾਡੇ ਜਨਰਲ ਹਾਊਸ ਦੀ ਮੀਟਿੰਗ ਸੀ, ਜਿਹਦੇ ਵਿੱਚ ਸ਼ਹਿਰ ਦੇ ਡਿਵੈਲਪਮੈਂਟ ਦੇ, ਮੁਲਾਜ਼ਮਾਂ ਦੇ ਹਿੱਤਾਂ ਦੇ ਤੇ ਵੱਖ-ਵੱਖ ਮੁੱਦੇ ਜਿਹੜੇ ਵਿਚਾਰ ਦੇ ਲਿਆਂਦੇ ਗਏ। ਇਹਦੇ ਵਿੱਚ ਸਾਡੇ ਵੱਲੋਂ ਲੋਕਾਂ ਦੇ ਜਿਹੜੇ ਕੰਮ ਸੀਗੇ ਜਿਹੜੇ ਰੁਕੇ ਹੋਏ ਸੀ, ਚਾਹੇ ਉਹ ਡਿਵੈਲਪਮੈਂਟ ਹੈ, ਚਾਹੇ ਸੜਕ ਟੁੱਟੀਆਂ ਸੜਕਾਂ ਦਾ ਮੁੱਦਾ, ਚਾਹੇ ਸੀਵਰੇਜ, ਵਾਟਰ ਸਪਲਾਈ, ਸਾਰੇ ਮੁੱਦੇ ਅੱਜ ਸਾਡੇ ਵੱਲੋਂ ਬਤੌਰ ਆਪੋਜੀਸ਼ਨ ਸਾਡੇ ਵੱਲੋਂ ਚੱਕੇ ਗਏ ਅੱਜ। ਔਰ ਮੇਰੇ ਵੱਲੋਂ ਬਤੌਰ ਵਾਰਡ ਨੰਬਰ 40 ਆਪਣੇ ਸਕੂਲ, ਆਪਣੇ ਵਾਰਡ ਵਿਖੇ ਪੈਂਦੇ ਸਨੌਰੀ ਗੇਟ ਸਕੂਲ ਦੀ ਜਗ੍ਹਾ ਜਿਹੜੀ ਇੱਕ ਸੀਗੀ, ਉਹ ਬੱਚਿਆਂ ਦੇ ਸਕੂਲ ਬਣਾਉਣ ਲਈ, ਜਿਹੜੇ ਵੱਧ ਕਮਰੇ ਬਣਾਉਣ ਲਈ, ਉਹ ਜਗ੍ਹਾ ਦਾ ਮਤਾ ਇੱਕ ਆਊਟ ਆਫ ਏਜੰਡਾ ਦਿੱਤਾ ਗਿਆ। ਇਸ ਤੋਂ ਇਲਾਵਾ ਮੇਰੇ ਵੱਲੋਂ ਜਿੱਥੇ ਪਟਿਆਲਾ ਸ਼ਹਿਰ ਦੀਆਂ ਅਵਾਰਾ ਸੜਕਾਂ ਤੇ ਘੁੰਮ ਰਿਹਾ ਜਿਹੜਾ ਪਸ਼ੂ ਧਨ ਹੈ, ਜਿਹੜਾ ਇਹ ਸੜਕਾਂ ਤੇ ਬੈਠਾ ਗਊ ਵੰਸ਼ ਹੈ, ਉਹਦੇ ਕਰਕੇ ਹੋ ਰਹੀਆਂ ਦੁਰਘਟਨਾਵਾਂ, ਜਿਹਦੇ ਵਿੱਚ ਇੱਕ ਬੰਦੇ ਦੀ ਜਾਨ ਵੀ ਜਾ ਚੁੱਕੀ ਹੈ, ਉਸ ਸੰਬੰਧੀ ਜਿਹੜਾ ਆਊਟ ਆਫ ਏਜੰਡਾ ਉਸ ਪਰਿਵਾਰ ਨੂੰ ਮੁਆਵਜ਼ਾ ਦੇਣ ਦੇ ਸੰਬੰਧੀ ਅਤੇ ਉਸ ਪਰਿਵਾਰ ਦੇ ਜਿਹੜਾ ਉਹਨਾਂ ਦੇ ਜਿਹੜਾ ਮ੍ਰਿਤਕ ਹੈ, ਮ੍ਰਿਤਕ ਦੀ ਵਾਈਫ ਨੂੰ ਜਿਹੜਾ ਨੌਕਰੀ ਦੇਣ ਦੇ ਸੰਬੰਧੀ ਵੀ ਇੱਕ ਮਤਾ ਮੂਵ ਕੀਤਾ ਗਿਆ। ਔਰ ਇਸ ਤਰੀਕੇ ਦੇ ਨਾਲ ਬਾਕੀ ਜਿਹੜੇ ਸ਼ਹਿਰ ਦੇ ਬਾਕੀ ਜਿਹੜੇ ਵੱਖ-ਵੱਖ ਮੁੱਦੇ ਸੀ, ਉਸ ਮੁੱਦੇ ਦੇ ਉੱਤੇ ਜਿਹੜੀ ਹੈ ਅੱਜ ਸਾਰੀ ਜਨਰਲ ਹਾਊਸ ਦੀ ਪ੍ਰੋਸੀਡਿੰਗ ਚੱਲੀ ਹੈ। ਪਰ ਬੜੇ ਸ਼ਰਮ ਵਾਲੀ ਗੱਲ ਹੈ ਕਿ ਕੁਝ ਕੁ ਸਰਕਾਰ ਦੇ ਐਮਸੀ ਜਦੋਂ ਉਪਲਬਧੀਆਂ ਦੇ ਨਾਂ ਤੇ ਗਿਣਾਉਣ ਨੂੰ ਕੁਝ ਨਹੀਂ ਹੁੰਦਾ, ਤਾਂ ਉਹ ਜਾਣ ਕੇ ਰੌਲਾ ਪਾ ਕੇ ਜਿਹੜਾ ਜਨਰਲ ਹਾਊਸ ਦਾ, ਲੋਕਾਂ ਦੀ ਭਲਾਈ ਦਾ, ਡਿਵੈਲਪਮੈਂਟ ਦਾ ਕੀਮਤੀ ਸਮਾਂ ਉਹ ਵੇਸਟ ਕਰਦੇ ਆ। ਜਾਣ ਬੁੱਝ ਕੇ ਰੌਲਾ ਪਾ ਕੇ ਉਸ ਚੀਜ਼ ਨੂੰ ਜਿਹੜਾ ਹੈ ਗੱਲ ਨੂੰ ਡਿਲੂਟ ਕਰਨ ਦੀ ਕੋਸ਼ਿਸ਼ ਕਰਦੇ ਆ, ਤਾਂ ਜੋ ਜਿਹੜੇ ਲੋਕਾਂ ਦੀਆਂ ਸੀਰੀਅਸ ਗੱਲਾਂ ਉਹ ਵਿਚਾਰਾਂ ਦੇ ਨਾ ਲਿਆਂਦੀਆਂ ਜਾਣ। ਇਸ ਕਰਕੇ ਮੈਂ ਇਹ ਬਹੁਤ ਨਿੰਦਣਯੋਗ ਤੇ ਬਹੁਤ ਗਿਰੀ ਹੋਈ ਹਰਕਤ ਸਮਝਦਾ ਕਿ ਜਿਹੜੇ ਸਰਕਾਰ ਦੇ ਚੁਣੇ ਹੋਏ ਨੁਮਾਇੰਦੇ ਆ, ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਉਹ ਸਰਕਾਰ ਦੇ ਇਹਨਾਂ ਕਠਪੁਤਲੀ ਐਮਸੀਆਂ ਵੱਲੋਂ ਜਿਹੜਾ ਬਾਰ-ਬਾਰ ਜਿਹੜਾ ਇਹਨਾਂ ਨੂੰ ਇੰਟਰਪਟ ਕਰਕੇ ਜਿਹੜਾ ਜਨਰਲ ਹਾਊਸ ਦਾ ਕੀਮਤੀ ਸਮਾਂ, ਜਿੱਥੇ ਲੋਕਾਂ ਦੇ ਮੇਨ ਮੁੱਦੇ ਜਿਹੜੇ ਵਿਚਾਰ ਦੀ ਆਣੇ ਆ, ਡਿਵੈਲਪਮੈਂਟ ਦੇ ਮੁੱਦੇ ਵਿਚਾਰੇ ਜਾਣੇ ਆ, ਲੋਕਾਂ ਦੇ ਲੋਕ ਹਿੱਤ ਦੇ ਮੁੱਦੇ ਵਿਚਾਰੇ ਜਾਣੇ ਆ, ਉੱਥੇ ਹੀ ਇਹ ਲੋਕ ਇਹ ਕੋਝੀਆਂ ਹਰਕਤਾਂ ਕਰਕੇ ਅੱਜ ਜਿਹੜਾ ਹੈ ਇਹ ਸਮਾਂ ਬਰਬਾਦ ਕਰਦੇ ਆ। ਤਾਂ ਸੋ ਮੈਂ ਇਹਨਾਂ ਦੀ ਵੀ ਸਖਤ ਤੌਰ ਤੇ ਨਿਖੇਧੀ ਕਰਦਾ।
ਫਿਰ ਹੁਣ ਕਮਿਸ਼ਨਰ ਸਾਹਿਬ ਤੇ ਮੇਅਰ ਸਾਹਿਬ ਵੱਲੋਂ ਤੁਹਾਨੂੰ ਜਿਹੜੀਆਂ ਤੁਹਾਡੀ ਮੰਗਾਂ ਨੂੰ ਲੈ ਕੇ ਕੀ ਕਿਹਾ ਗਿਆ?
ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਹਲੇ ਅਸੀਂ ਇਹ ਮੰਗਾਂ ਨੂੰ ਕੰਸੀਡਰ ਕਰਕੇ ਤੇ ਅੱਗੇ ਇਸ ਤੇ ਬਣਦੀ ਕਾਰਵਾਈ ਕਰਾਂਗੇ ਔਰ ਮੈਂ ਵੇਟ ਕਰਾਂਗਾ ਕਿ ਕਦੋਂ ਬਣਦੀ ਕਾਰਵਾਈ ਇਹ ਟਾਈਮ ਬਾਉਂਡ ਕਰਦੇ ਆ, ਫਿਰ ਦੇਖਦੇ ਹਾਂ ਜੀ ਅੱਗੇ ਕੀ ਕਹਿੰਦੇ ਨੇ।
ਕੌਂਸਲਰ ਦੀ ਮੀਟਿੰਗ ਸੀਗੀ, ਤੁਸੀਂ ਆਏ ਹੋ, ਕੀ ਮੰਗਾਂ ਨੂੰ ਲੈ ਕੇ ਮੀਟਿੰਗ ਹੋਈ ਹੈ, ਕੀ ਗੱਲ?
ਇਸ ਤਰ੍ਹਾਂ ਸੀ, ਅੱਜ ਜਨਰਲ ਹਾਊਸ ਦੀ ਮੀਟਿੰਗ ਸੀ। ਏਜੰਡੇ 'ਚ 36 ਜਿਹੜੀਆਂ ਸਾਡੇ ਆਈਟਮਾਂ ਸੀ। ਕੁਛ ਤਾਂ ਏਰੀਆ ਜਿਸ ਤਰ੍ਹਾਂ ਅਰਬਨ ਅਸਟੇਟ ਹੈ, ਉਹਨੂੰ ਟੇਕ ਓਵਰ ਕਰਨ ਬਾਰੇ ਸੀ।
ਕੁਝ ਏਰੀਏ ਜਿਹੜੇ ਸ਼ਹਿਰ ਦੇ ਨਾਲ ਲੱਗਦੇ ਨੇ, ਉਹਨਾਂ ਨੂੰ ਕਾਰਪੋਰੇਸ਼ਨ ਦੀ ਲਿਮਟ ਲਿਆਉਣਾ ਬਣਦਾ ਹੈ, ਉਹਨਾਂ ਬਾਰੇ ਵੀ ਡਿਸਕਸ਼ਨ ਹੋਈ। ਦੋ ਤਿੰਨ ਆਈਟਮਾਂ ਨੂੰ ਛੱਡ ਕੇ ਆਲਮੋਸਟ ਤਕਰੀਬਨ ਬਾਕੀ ਸਾਰੇ ਜਿਹੜਾ ਏਜੰਡਾ ਸੀ ਉਹ ਪਾਸ ਹੋ ਗਏ। ਪਰ ਜਿਹੜੀ ਸਾਡੇ, ਮੈਂ ਵਾਰਡ ਨੰਬਰ 60 ਤੋਂ ਕਾਂਗਰਸ ਪਾਰਟੀ ਦਾ ਕੌਂਸਲਰ ਹਾਂ ਔਰ ਜ਼ਿਲ੍ਹੇ ਦਾ ਕਾਂਗਰਸ ਪਾਰਟੀ ਦਾ ਸ਼ਹਿਰੀ ਦਾ ਪ੍ਰਧਾਨ ਵੀ ਹਾਂ। ਬੜਾ ਦੁੱਖ ਹੁੰਦਾ ਹੈ ਜਦੋਂ ਸ਼ਹਿਰ ਦੀ ਡਿਵੈਲਪਮੈਂਟ ਰੁਕੀ ਹੋਵੇ। ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਹੀ ਮੁੱਦੇ ਜ਼ਿਆਦਾ ਉਠਾਏ ਗਏ, ਚਾਹੇ ਉਹ ਸੜਕਾਂ ਦਾ ਹੈ, ਚਾਹੇ ਉਹ L&T ਵੱਲੋਂ ਪੱਟੀਆਂ ਹੋਈਆਂ ਸੜਕਾਂ ਨੂੰ ਦੁਬਾਰਾ ਰੈਸਟੋਰ ਕਰਨ ਦਾ ਹੈ, ਸੀਵਰ ਸੰਬੰਧੀ, ਸਭ ਤੋਂ ਜ਼ਿਆਦਾ ਜਿਹੜਾ ਗਾਰਬੇਜ ਚੱਕਣ ਦਾ ਸਿਸਟਮ ਸਾਡਾ ਬਹੁਤ ਖਰਾਬ ਹੋ ਗਿਆ। ਤੇ ਕਈ ਜਗ੍ਹਾ ਤੇ ਜਿਸ ਤਰ੍ਹਾਂ ਨਾਭਾ ਰੋਡ ਤੋਂ ਜਦੋਂ ਅਸੀਂ PRT workshop ਨੂੰ ਮੁੜਦੇ ਹਾਂ 24 ਨੰਬਰ ਕੰਨੀਓਂ ਆ ਕੇ, ਤੇ ਉੱਥੇ ਉਸ ਤੋਂ ਬਾਅਦ ਜਿਸ ਤਰ੍ਹਾਂ ਭਾਦਸੋਂ ਰੋਡ ਤੇ ਜਿੱਥੇ ਉਹ ਇੰਨੇ ਬੁਰੀ ਹਾਲਤ ਹੈ, ਉੱਥੇ 25 25 30 30 ਗਊ ਵੰਸ਼ ਉਹ ਗੰਦ 'ਚ ਨੂੰ ਮੂੰਹ ਮਾਰਦਾ ਹੈ ਔਰ ਉੱਥੇ ਹੋਰ ਜਿਹੜੇ ਕੁੱਤੇ ਬਿੱਲੇ ਜਿਹੜੇ ਹੈਗੇ ਉਹ ਉਹਨੂੰ ਗੰਦ ਨੂੰ ਖਿਲਾਰਦੇ ਨੇ, ਉਹਦੇ ਨਾਲ ਨਰਕ ਬਣਿਆ ਹੋਇਆ। ਉਹਦੇ ਸੰਬੰਧੀ ਵੀ ਅਸੀਂ ਪੁਰਜ਼ੋਰ ਮੰਗ ਕੀਤੀ ਹੈ ਵੀ ਇਸ ਸਿਸਟਮ ਨੂੰ, ਇਹ ਜਿਹੜਾ ਇੰਨਾ ਕਲੈਕਸ਼ਨ ਗਾਰਬੇਜ ਦਾ ਹੈ, ਇਹ ਸਾਡੇ ਸ਼ਹਿਰ ਦਾ ਜਿਹੜਾ ਰੈਂਕਿੰਗ ਹੈ ਉਹ ਵੀ ਡਾਊਨ ਹੋਈ ਹੈ, ਉਹਦੇ ਬਾਰੇ ਵੀ ਗੋਇਆ ਵੀ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ। ਜਿਹੜਾ ਕੂੜਾ ਡੰਪ ਤੇ ਜਾਣ ਵਾਲਾ ਡੰਪ ਤੇ ਜਾਵੇ। ਉਸ ਤੋਂ ਬਿਨਾਂ ਜਿਹੜੀਆਂ ਸੜਕਾਂ ਦੀ ਨਿੱਤ ਐਕਸੀਡੈਂਟ ਹੋ ਰਹੇ ਨੇ, ਬਰਸਾਤ ਦੇ ਦਿਨਾਂ 'ਚ ਪਾਣੀ ਖੜ੍ਹਦਾ ਹੈ ਟੋਇਆਂ 'ਚ, ਲੋਕਾਂ ਨੂੰ ਪਤਾ ਨਹੀਂ ਲੱਗਦਾ, ਐਕਸੀਡੈਂਟ ਹੋ ਰਹੇ ਨੇ, ਸੱਟਾਂ ਵੱਜ ਰਹੀਆਂ ਨੇ। ਤੇ ਇਸ ਕਰਕੇ ਬੇਨਤੀ ਕੀਤੀ ਗਈ ਵੀ ਜਿੰਨੀ ਜਲਦੀ ਤੋਂ ਜਲਦੀ ਇਹ ਕੰਮ ਹੋ ਜਾਣ ਤੇ ਤਾਂ ਕਿ ਸਾਡੇ ਜਿਹੜੇ ਸ਼ਹਿਰ ਵਾਸੀ ਹੈ ਉਹਨਾਂ ਨੇ ਇਹ ਜਿਹੜਾ ਟਾਈਮ ਬੜਾ ਚੰਗਾ ਟਾਈਮ ਦੇਖਿਆ ਹੈ 2002 ਤੋਂ 7 ਦਾ, ਉਹ 2017 ਤੋਂ 22 ਦਾ, ਕਿਉਂਕਿ ਜਦੋਂ ਲੋਕਾਂ ਦੇ ਆਮ ਕਹਿੰਦੇ ਨੇ ਵੀ ਜਦੋਂ ਕਾਂਗਰਸ ਦੇ ਟਾਈਮ ਹੀ ਇਹਦੇ ਸ਼ਹਿਰ ਦੀ ਡਿਵੈਲਪਮੈਂਟ ਹੋਈ ਹੈ। ਹੁਣ 3 ਸਾਲ ਤੋਂ ਕਿਉਂਕਿ ਤੁਸੀਂ ਖੁਦ ਦੇਖ ਰਹੇ ਹੋ ਡਿਵੈਲਪਮੈਂਟ ਰੁਕੀ ਹੋਈ ਹੈ। ਅਸੀਂ ਤੁਹਾਡੇ ਰਾਹੀਂ ਵੀ ਔਰ ਹਾਊਸ 'ਚ ਵੀ ਇਹ ਜ਼ੋਰ ਕੀਤਾ ਹੈ ਵੀ ਜਿਹੜੀਆਂ ਡਿਵੈਲਪਮੈਂਟ ਦੇ ਕੰਮ ਨੇ ਉਹਨਾਂ 'ਚ ਤੇਜ਼ੀ ਲਿਆਂਦੀ ਜਾਵੇ।